ਪਿਆਰੇ ਬੱਚੋ, ਅੱਜ ਆਪਾਂ class 4th ਦਾ ਜਿਹੜਾ ਪੰਜਾਬੀ ਦਾ ਪ੍ਰੋਜੈਕਟ ਹੈ, ਉਹ ਕਰਾਂਗੇ। ਕਿਸੇ ਬੱਚੇ ਦਾ ਮੇਰੇ ਕੋਲ ਕਮੈਂਟ ਆਇਆ ਸੀ ਕਿ ਸਰ ਵੀ ਪ੍ਰੋਜੈਕਟ ਵੀ ਕਰਵਾਓ। ਦੇਖੋ, ਮੈਂ ਪੂਰੀ ਕੋਸ਼ਿਸ਼ ਕਰਾਂਗਾ ਕਿ ਹਰ ਇੱਕ ਪ੍ਰੋਜੈਕਟ ਮੈਂ ਉਰੇ ਕਰਵਾਵਾਂ। ਠੀਕ ਹੈ ਬੱਚੋ, ਜੇ ਤੁਹਾਨੂੰ ਕੋਈ ਵੀ ਕੁਐਰੀ ਹੁੰਦੀ ਹੈ ਜਾਂ ਕੁਛ ਵੀ ਚੀਜ਼ ਤੁਹਾਨੂੰ ਲੱਗਦਾ ਵੀ ਇਹ ਮੈਂ ਕਰਵਾਵਾਂ ਤੁਹਾਡੇ ਲਈ, ਤਾਂ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ। ਉਹ ਚੀਜ਼ ਮੈਂ ਜ਼ਰੂਰ ਕਰਵਾਉਣ ਦੀ ਪੂਰੀ ਕੋਸ਼ਿਸ਼ ਕਰਾਂਗਾ। ਠੀਕ ਹੈ ਬੱਚੋ, ਆਹ ਜਿਹੜਾ ਪ੍ਰੋਜੈਕਟ ਹੈ ਬੱਚੋ, ਇਹ ਆਪਣਾ ਕੀ ਹੈ ਕਿ ਇਹ ਘੜੀ ਤਿਆਰ ਕਰਨੀ ਹੈ ਤੇ ਮਾਤਾ ਪਿਤਾ ਨੂੰ ਤਿਆਰ ਕੀਤੀ ਘੜੀ ਤੇ ਪ੍ਰਸ਼ਨ ਅਨੁਸਾਰ ਸਮਾਂ ਦਿਖਾਉਣਾ ਹੈ। ਬੱਚੇ, ਤੁਹਾਨੂੰ ਸਮਾਂ ਦੇਖਣਾ ਆਉਣਾ ਚਾਹੀਦਾ ਹੈ। ਠੀਕ ਹੈ, ਉਹ ਆਪਣਾ ਇੱਕ ਇਹਦਾ ਮੇਨ ਜਿਹੜਾ ਹੈ ਮਕਸਦ ਹੈ ਕਿ ਤੁਹਾਨੂੰ ਸਮਾਂ ਦੇਖਣਾ ਆਵੇ। ਠੀਕ ਹੈ, ਇਹਦੇ ਜਿਹੜੇ ਹੈ ਉਹ ਕਿਵੇਂ ਪ੍ਰੋਜੈਕਟ ਮੈਂ ਤਿਆਰ ਕੀਤਾ, ਉਹ ਸਾਰੀ ਮੈਂ ਦੱਸੀ ਵੀਡੀਓ ਬਣਾ ਰੱਖੀ ਹੈ। ਉਸ ਤਰ੍ਹਾਂ ਤੁਸੀਂ ਵੀ ਘੜੀ ਬਣਾ ਸਕਦੇ ਹੋ। ਉਸ ਤੋਂ ਬਾਅਦ ਇਹਨਾਂ ਪ੍ਰਸ਼ਨਾਂ ਦੇ ਉੱਤਰ ਵੀ ਤੁਸੀਂ ਆਪੇ ਦੇ ਸਕਦੇ ਹੋ। ਠੀਕ ਹੈ ਬੱਚੋ, ਚਲੋ ਆਪਾਂ ਦੇਖਦੇ ਹਾਂ ਕਿਵੇਂ ਘੜੀ ਬਣਾਉਣੀ ਹੈ, ਕਿਵੇਂ ਪ੍ਰੋਜੈਕਟ ਆਪਾਂ ਬਣਾਉਂਦੇ ਹਾਂ। ਠੀਕ ਹੈ ਬੱਚੋ, ਦੇਖੋ ਚਲੋ। इसमें आना चाहिए, ठीक है।
ਪਿਆਰੇ ਬੱਚੋ, ਆਪਣਾ ਪ੍ਰੋਜੈਕਟ ਜਿਹੜਾ ਹੈ ਉਹ ਕੰਪਲੀਟ ਹੋ ਗਿਆ। ਦੇਖੋ, ਆਪਾਂ ਨੇ ਘੜੀ ਬਣਾਈ ਹੈ। ਇਹਦੇ ਜਿਹੜੇ ਸਵਾਲ ਹੈ, ਉਹਦੇ ਆਪਾਂ ਜਵਾਬ ਦਿੰਦੇ ਆ, ਨਾਲੇ ਆਪਾਂ ਘੜੀ 'ਚ ਟਾਈਮ ਵੀ ਆਪਾਂ ਸਿੱਖਾਂਗੇ, ਕਿਵੇਂ ਆਪਾਂ ਦੇਖਦੇ ਹਾਂ। ਪਹਿਲਾ ਜਿਹੜਾ ਹੈ ਪ੍ਰਸ਼ਨ ਹੈ, ਤੁਸੀਂ ਹਰ ਰੋਜ਼ ਸਵੇਰੇ ਕਿੰਨੇ ਵਜੇ ਉੱਠੇ? ਦੇਖੋ ਬੱਚੋ, ਆ ਸਭ ਬੱਚੇ ਦਾ ਅਲੱਗ-ਅਲੱਗ ਹੋਊਗਾ, ਫਿਰ ਵੀ ਆਪਾਂ ਦੇਖਦੇ ਹਾਂ। ਦੇਖੋ, ਆਪਾਂ ਸਵੇਰੇ 6 ਵਜੇ। ਹੁਣ ਕੀ ਵੱਜ ਗਿਆ ਬੱਚੋ? ਦੇਖੋ, ਛੋਟੀ ਸੂਈ ਜਿਹੜੀ 6 ਤੇ ਹੈ, ਵੱਡੀ ਜਿਹੜੀ 12 ਤੇ ਹੈ। ਇਹ ਸੈਕਿੰਡ ਦੀ ਸੂਈ ਹੈ, ਇਹ ਘੰਟੇ ਦੀ ਹੈ, ਇਹ ਮਿੰਟਾਂ ਦੀ ਹੈ, ਇਹ ਸੈਕਿੰਡਾਂ ਦੀ ਹੈ। ਤਾਂ ਦੇਖੋ, ਆਹ ਵੱਡੀ ਘੰਟੇ ਵਾਲੀ 6 ਤੇ ਹੈ ਤੇ ਆ 12 ਤੇ, ਇਹਦਾ ਮਤਲਬ 6 ਵਜੇ ਅਸੀਂ ਸਵੇਰੇ ਉੱਠਦੇ ਹਾਂ। ਜੇ ਕੋਈ ਆਪਾਂ ਕਹੀਏ 7 ਵਜੇ, ਤਾਂ ਇਹ 7 ਤੇ ਆ ਜਾਊਗੀ, ਇਹ 12 ਤੇ ਆ ਜਾਊਗੀ। ਠੀਕ ਹੈ ਬੱਚੋ? ਕੋਈ ਕਹੇ 7:15 ਵਜੇ, 7 ਵੱਜ ਕੇ 15 ਮਿੰਟ ਹੋ ਗਈ, ਹੈ ਨਾ ਬੱਚੋ? ਠੀਕ ਹੈ। ਅਗਲਾ ਦੇਖੋ ਬੱਚੋ, ਤੁਸੀਂ ਰੋਜ਼ ਰਾਤ ਕਿੰਨੇ ਵਜੇ ਸੌਂਦੇ ਹੋ? ਦੇਖੋ, ਕਿੰਨੇ ਵਜੇ ਸੌਂਦੇ ਆ। ਦੇਖੋ, ਆਪਾਂ ਕਹੀਏ ਕਿ ਆਪਾਂ ਰੋਜ਼ ਰਾਤ 9, 9:30 ਵਜੇ ਆਪਾਂ ਸੌਂਦੇ ਆ, 9 ਵੱਜ ਕੇ 30 ਮਿੰਟ। ਆਪਾਂ ਦੇਖੋ, 9 ਤੇ ਘੰਟੇ ਦੀ ਸੂਈ ਹੈ ਤੇ ਮਿੰਟਾਂ ਦੀ ਸੂਈ ਜਿਹੜੀ ਹੈ ਉਹ 6 ਤੇ ਹੈ, ਮਤਲਬ 9 ਵੱਜ ਕੇ 30 ਮਿੰਟ ਤੇ। ਠੀਕ ਹੈ ਬੱਚੋ? ਅੱਗੇ ਦੇਖੋ, ਅਗਲਾ ਹੈ, ਤੁਸੀਂ ਨਾਨੀ ਦੇ ਘਰ ਜਾਣ ਲਈ ਕਿਸ ਮਿਤੀ ਨੂੰ ਕਿੰਨੇ ਵਜੇ ਚੱਲੇ? ਦੇਖੋ, ਆਪਾਂ ਕੈਲੰਡਰ ਵੀ ਨਾਲ ਹੀ ਦੇਖਦੇ ਹਾਂ ਬੱਚੋ। ਆਹ ਕੈਲੰਡਰ ਹੈ। ਆਪਾਂ ਜਿਹੜਾ ਹੈ ਆ ਮਹੀਨੇ ਦੇ ਰੱਖੇ ਨੇ, 12 ਮਹੀਨੇ ਨੇ। ਜੂਨ ਦੇ ਮਹੀਨੇ ਦੀ ਛੁੱਟੀ ਹੋਈ। ਆਪਾਂ ਕਹੀਏ ਕਿ ਨਾਨੀ ਦੇ ਘਰ ਅਸੀਂ 1 ਜੂਨ, ਜਿਹੜਾ ਕਿ ਐਤਵਾਰ ਹੈ, 1 ਜੂਨ ਨੂੰ ਜਿਹੜੇ ਅਸੀਂ ਨਾਨੀ ਘਰ ਗਏ, ਕਿੰਨੇ ਵਜੇ ਚੱਲੇ? ਅਸੀਂ ਸਵੇਰੇ ਚੱਲੇ 10 ਵੱਜ ਕੇ 15 ਮਿੰਟ ਤੇ। ਤਾਂ ਆਪਾਂ ਕੀ ਕਰਾਂਗੇ ਬੱਚੋ? ਘੰਟੇ ਦੀ ਸੂਈ 10 ਤੇ, ਤੇ ਮਿੰਟਾਂ ਦੀ ਸੂਈ 3 ਤੇ, ਯਾਨੀ ਕਿ 10 ਵੱਜ ਕੇ 15 ਮਿੰਟ ਤੇ ਅਸੀਂ ਚੱਲੇ। ਤਾਂ ਅਗਲਾ ਪ੍ਰਸ਼ਨ ਹੈ, ਤੁਸੀਂ ਨਾਨੀ ਦੇ ਘਰ ਕਿੰਨੇ ਵਜੇ ਪਹੁੰਚੇ? ਅਸੀਂ ਨਾਨੀ ਦੇ ਘਰ ਲਗਭਗ ਅਸੀਂ ਨਾਨੀ ਦੇ ਘਰ 11:30 ਵਜੇ ਪਹੁੰਚ ਗਏ। ਅਸੀਂ ਨਾਨੀ ਦੇ ਘਰ 11:30 ਵਜੇ ਪਹੁੰਚ ਗਏ। ਠੀਕ ਹੈ ਬੱਚੋ? ਅੱਗੇ ਦੇਖੋ, ਤੁਸੀਂ ਨਾਨੀ ਦੇ ਘਰ ਜਿਹੜਾ ਹੈ ਤੋਂ ਵਾਪਿਸ ਕਿੰਨੀ ਮਿਤੀ ਨੂੰ ਕਿੰਨੇ ਵਜੇ ਚੱਲੇ? ਅਸੀਂ ਵਾਪਸ ਜਿਹੜੇ ਹੈ ਉਹ 15 ਜੂਨ ਨੂੰ ਅਸੀਂ ਵਾਪਸ ਚੱਲੇ ਹਾਂ। ਠੀਕ ਹੈ, ਜੇ ਆਪਾਂ ਲਗਭਗ ਜੋ ਵੀ ਜਿਸ ਮਿਤੀ ਨੂੰ ਚੱਲੇ, ਆਪਾਂ ਕਹੀਏ ਕਿ 15 ਜੂਨ ਨੂੰ ਅਸੀਂ ਚੱਲੇ ਹਾਂ, ਉਹ ਵੀ ਐਤਵਾਰ ਸੀ। ਠੀਕ ਹੈ, ਤੇ ਕਿੰਨੇ ਵਜੇ ਚੱਲੇ? ਅਸੀਂ ਨਾਨੀ ਦੇ ਘਰੋਂ ਜਿਹੜਾ ਹੈ 5 ਵੱਜ ਕੇ 10 ਮਿੰਟ ਤੇ ਚੱਲੇ ਆ। ਦੇਖੋ, 5 ਘੰਟੇ ਦੀ ਸੂਈ 5 ਤੇ ਹੈ ਤੇ ਮਿੰਟਾਂ ਦੀ ਸੂਈ 2 ਤੇ ਹੈ, ਤਾਂ 5 ਵੱਜ ਕੇ 10 ਮਿੰਟ ਤੇ ਚੱਲੇ ਆ। ਅੱਗੇ, ਤੁਸੀਂ ਆਪਣੇ ਘਰ ਕਿੰਨੇ ਵਜੇ ਪਹੁੰਚੇ? ਅਸੀਂ ਆਪਦੇ ਘਰ ਜਿਹੜਾ ਹੈ ਲਗਭਗ 7 ਵੱਜਣ 'ਚ 5 ਮਿੰਟ ਰਹਿੰਦੇ ਸੀ, ਆਪਾਂ ਕਹਿ ਦਈਏ 6 ਵੱਜ ਕੇ 55 ਮਿੰਟ ਤੇ ਅਸੀਂ ਪਹੁੰਚੇ। ਠੀਕ ਹੈ, ਆ ਦੇਖੋ, 7 ਤੇ ਨਹੀਂ ਹੈ ਪੂਰੀ, ਇਹ 6 ਤੇ 7 ਦੇ ਵਿਚਕਾਰਲੇ ਹੈ ਤੇ ਇਹ 11 ਤੇ, ਇਹਦਾ ਮਤਲਬ ਪੂਰੇ 7 ਵਜੇ ਨਹੀਂ, ਅਜੇ 5 ਮਿੰਟ ਰਹਿੰਦੇ ਨੇ। 6 ਵੱਜ ਕੇ 55 ਮਿੰਟ ਤੇ ਅਸੀਂ ਵਾਪਸ ਘਰ ਪਹੁੰਚੇ। ਠੀਕ ਹੈ ਬੱਚੋ, ਇਹ ਤੋਂ ਤੁਸੀਂ ਆਪਦੀ ਗਣਿਤ ਦੀ ਕਾਪੀ 'ਚ ਵੀ ਲਿਖਣਾ ਹੈ ਤੇ ਆ ਆਪਾਂ ਨੇ ਪ੍ਰੈਕਟੀਕਲੀ ਆਪਾਂ ਨੇ ਸਮਝ ਲਿਆ।